ਕਈ ਮੈਨੂੰ ਜੈਨੂਅਨ ਬੰਦੇ ਮਿਲ ਗਏ, ਉਹ ਕਹਿੰਦੇ, ਬਾਈ ਅਸੀਂ ਨਹੀਂ ਉਹਨਾਂ ਦੇ ਬੰਦੇ ਯਾਰ, ਸਾਨੂੰ ਸ਼ੂੰ ਕਰਿਆ ਅਗਲੇ ਨੇ ਸਿੱਟਤਾ, ਕੋਈ ਗੱਲ ਹੀ ਨਹੀਂ ਮੰਨਦੇ। ਜਦੋਂ ਕੋਈ ਵਿਅਕਤੀ ਤੁਹਾਡੇ ਸਬਕੌਂਸ਼ੀਅਸ ਮਾਈਂਡ ਤੱਕ ਪਹੁੰਚ ਕਰ ਸਕਦਾ ਹੈ, ਕਰ ਲੈਂਦਾ, ਤਾਂ ਇਦਾਂ ਹੋ ਸਕਦਾ ਹੈ ਕਿ ਤੁਹਾਨੂੰ ਅੱਗ ਠੰਡੀ ਲੱਗੇ ਕਿ ਬਰਫ਼ ਤੁਹਾਨੂੰ ਗਰਮ ਲੱਗੇ। ਬਰਫ਼ ਫੜਾ ਦੇ, ਬੰਦਾ ਕਹੇ ਉਹ ਹੱਥ ਸੜ ਗਿਆ। ਮੋਨੇ ਮੁੰਡੇ ਚੋਂ ਉਹਨੂੰ ਤਰਸੇਮ ਜੱਸੜ ਦਿਖ ਰਿਹਾ ਸੀ। ਇਹ ਕੀ ਹੈ? ਇਹਦਾ ਮਕਸਦ ਕੋਈ ਕੋਈ ਖਾਸ ਚੀਜ਼ਾਂ ਨਹੀਂ ਇਹ ਇਹ ਤਾਂ ਛੋਟੀ ਜਿਹੀ ਚੀਜ਼ ਹੈ, ਤੋਂ ਤਿੰਨ ਦਿਨ ਚ ਟ੍ਰੇਨਿੰਗ ਦੇ ਦਿੰਦਾ ਮੈਂ। ਲੋਕ ਪਤਾ ਨਹੀਂ ਕਿੰਨਾ ਕਿੰਨਾ ਟਾਈਮ ਲਾਉਂਦੇ ਆ। ਇਸ ਤਕਨੀਕ ਨਾਲ ਆਪਰੇਸ਼ਨ ਹੋਏ ਆ ਅਮਰੀਕਾ ਵਰਗੀਆਂ ਕੰਟਰੀਆਂ 'ਚ ਪਹਿਲਾਂ। ਜੇ ਤਾਂ ਹੁਣ ਮੈਂ ਬਣਾ ਲਾਂ ਡੇਰਾ ਦੂਜੇ ਲੋਟ, ਫਿਰ ਤਾਂ ਕਿਸੇ ਨੂੰ ਇਤਰਾਜ਼ ਵੀ ਕੋਈ ਨਹੀਂ। ਸੱਚੀ ਗੱਲ ਹੈ, ਇਤਰਾਜ਼ ਵੀ ਕੋਈ ਨਹੀਂ, ਬੱਲੇ ਬੱਲੇ ਹੋ ਜਾਣੀ ਦਿਨਾਂ 'ਚ। ਜਦੋਂ ਲੋਕਾਂ ਨੂੰ ਸੱਚੀ ਗੱਲ ਦੱਸੋ ਵੀ ਯਾਰ ਆਹ ਗੱਲ ਹੈ, ਐਂ ਐ ਇਹ, ਉਹ ਲੈ, ਇਹ ਉਹ ਫਿਰ ਹੋਰ ਪਾਸੇ ਘੁਮਾ ਰਹੇ ਗੱਲ। ਤੀਜੇ ਆਏ ਸ਼ੋਅ ਕਰਦੇ ਆ, ਬੰਦਾ ਸਿੱਟ ਦਿੰਦੇ ਆ। ਆਪਾਂ ਕਹਿੰਦੇ ਇਹ ਵੀ ਇਹਨਾਂ ਦੇ ਬੰਦੇ ਹੁੰਦੇ ਆ, ਐਂ ਕਹਿ ਦਿੰਦੇ ਆ। ਪਰ ਜਿਹੜੇ ਸਿੱਟ ਤੇ ਜੈਨੂਅਨ ਬੰਦੇ, ਉਹ ਉਹਨਾਂ ਨਾਲ ਜੁੜ ਜਾਂਦੇ ਆ। ਮੈਂ ਫਿਰ ਚੱਕਰ 'ਚ ਪੈ ਗਿਆ, ਮੈਂ ਕਿਹਾ ਇਹ ਕਹਾਣੀ ਕੀ ਹੈ? ਤੇ ਗੁਰੂ ਸਾਹਿਬ ਨੇ ਬਖਸ਼ਿਸ਼ ਕੀਤੀ, ਕਾਫੀ ਤਕੜੇ ਮਾਈਂਡ ਕੋਚਾਂ ਨੂੰ ਮਿਲਿਆ, ਕਾਫੀ ਖਰਚਾ ਵੀ ਇਹਦੇ ਤੇ ਕੀਤਾ ਵੀ ਇਹ ਗੱਲ ਕੀ ਹੈ, ਇਹਦੀ ਜੜ 'ਚ ਤਾਂ ਜਾਓ ਯਾਰ। ਕਿਉਂਕਿ ਕਈ ਮੈਨੂੰ ਜੈਨੂਅਨ ਬੰਦੇ ਮਿਲ ਗਏ, ਉਹ ਕਹਿੰਦੇ ਬਾਈ ਅਸੀਂ ਨਹੀਂ ਉਹਨਾਂ ਦੇ ਬੰਦੇ ਯਾਰ, ਸਾਨੂੰ ਸ਼ੂੰ ਕਰਿਆ ਅਗਲੇ ਨੇ ਸਿੱਟਤਾ, ਕੋਈ ਗੱਲ ਹੀ ਨਹੀਂ ਮੰਨਦੇ। ਉਹ ਫਿਰ ਮੈਨੂੰ ਸਮਝ ਆਈ ਕਿ ਇਹ ਸਾਰੀ ਸਬਕੌਂਸ਼ੀਅਸ ਮਾਈਂਡ ਦੀ ਸਟੱਡੀ ਹੈ। ਜਦੋਂ ਕੋਈ ਵਿਅਕਤੀ ਤੁਹਾਡੇ ਸਬਕੌਂਸ਼ੀਅਸ ਮਾਈਂਡ ਤੱਕ ਪਹੁੰਚ ਕਰ ਸਕਦਾ ਹੈ, ਕਰ ਲੈਂਦਾ, ਤਾਂ ਇਦਾਂ ਹੋ ਸਕਦਾ ਹੈ ਕਿ ਤੁਹਾਨੂੰ ਅੱਗ ਠੰਡੀ ਲੱਗੇ, ਹੋ ਸਕਦਾ ਇਹ ਕਿ ਬਰਫ਼ ਤੁਹਾਨੂੰ ਗਰਮ ਲੱਗੇ। ਬਰਫ਼ ਫੜਾ ਦੇ, ਬੰਦਾ ਕਹੇ ਉਹ ਹੱਥ ਸੜ ਗਿਆ। ਹੁਣ ਸਾਨੂੰ ਇਸ ਗੱਲ ਬਾਰੇ ਆਮ ਲੋਕਾਂ ਨੂੰ ਤਾਂ ਸਮਝ ਨਹੀਂ, ਸਾਡੀ ਕਮਿਊਨਿਟੀ 'ਚ ਤਾਂ ਖਾਸ ਤੌਰ ਤੇ ਨਹੀਂ ਪਤਾ। ਫਿਰ ਅਸੀਂ ਕਹਾਂਗੇ ਤੁਹਾਨੂੰ ਤੁਸੀਂ ਤੁਹਾਨੂੰ ਤੁਸੀਂ ਸਮਝ ਆਈ ਗੱਲ ਦੀ? ਮੈਂ ਤਾਂ ਹੁਣ ਅਗਲੀ ਬੇਨਤੀ ਕਰਦਾ ਤੁਹਾਨੂੰ, ਮੇਰੇ ਵੀਰੋ ਭੈਣੋ, ਧਿਆਨ ਨਾਲ ਨੋਟ ਕਰ ਲਓ। ਤੁਹਾਡੇ ਸਾਹਮਣੇ ਕੋਈ ਮੋਨਾ ਮੁੰਡਾ ਖੜਾ ਕਰ ਦੇਵੇ, ਮੋਨਾ ਨੌਜਵਾਨ, ਉਹਦੇ ਵਿੱਚੋਂ ਤੁਹਾਨੂੰ ਕੋਈ ਖੁੱਲੀਆਂ ਅੱਖਾਂ ਨਾਲ ਗੁਰੂ ਨਾਨਕ ਸਾਹਿਬ ਦਿਖਾ ਦੇਵੇ। ਕਿਹੜਾ ਗੁਰੂ ਨਾਨਕ ਸਾਹਿਬ? ਜਿਹੜੇ ਫੋਟੋ 'ਚ ਵੇਖੇ ਆਪਾਂ, ਉਹ ਹੈ। ਤੁਹਾਡੀਆਂ ਅੱਖਾਂ ਵੀ ਖੁੱਲੀਆਂ ਹੋਣ, ਤੁਹਾਨੂੰ ਗੁਰੂ ਨਾਨਕ ਸਾਹਿਬ ਦਿਖ ਜੇ ਚੋਂ ਮੋਨੇ ਮੁੰਡੇ ਚੋਂ, ਤੁਸੀਂ ਫਿਰ ਵੀ ਪ੍ਰਭਾਵਿਤ ਨਾ ਹੋਇਓ। ਇਹ ਵੀ ਦੁਨਿਆਵੀ ਚੀਜ਼ ਹੈ। ਤੁਸੀਂ ਮੈਂ ਇਦਾਂ ਹੋ, ਮੈਂ ਜਦੋਂ ਟ੍ਰੇਨਿੰਗ ਦਿੰਦਾ ਸਾਰੇ ਬੰਦਿਆਂ ਨੂੰ, ਇਹ ਸਖਤੀ ਨਾਲ ਹਦਾਇਤ ਕਰਦਾ ਆਪਣੇ ਵੱਲੋਂ ਕਿ ਇਦਾਂ ਨਹੀਂ ਕਰਨਾ, ਕਿਉਂਕਿ ਲੋਕ ਵਹਿਮ 'ਚ ਪੈ ਜਾਣਗੇ, ਪਖੰਡ 'ਚ ਪੈ ਜਾਣਗੇ। ਪਰ ਤੁਸੀਂ ਕਹੋ ਵੀ ਇਦਾਂ ਕਿਵੇਂ? ਕਈਆਂ ਨੂੰ ਗਾਉਣ ਵਾਲੇ ਦਿਖਾਏ ਆ ਇਦਾਂ, ਮੋਨੇ ਮੁੰਡੇ ਚੋਂ ਉਹਨੂੰ ਤਰਸੇਮ ਜੱਸੜ ਦਿਖ ਰਿਹਾ ਸੀ। ਇਹ ਕੀ ਹੈ? ਇਹਦਾ ਮਕਸਦ ਕੋਈ ਕੋਈ ਖਾਸ ਚੀਜ਼ਾਂ ਨਹੀਂ ਇਹ ਇਹ ਤਾਂ ਛੋਟੀ ਜਿਹੀ ਚੀਜ਼ ਹੈ, ਤੋਂ ਤਿੰਨ ਦਿਨ ਚ ਟ੍ਰੇਨਿੰਗ ਦੇ ਦਿੰਦਾ ਮੈਂ। ਲੋਕ ਪਤਾ ਨਹੀਂ ਕਿੰਨਾ ਕਿੰਨਾ ਟਾਈਮ ਲਾਉਂਦੇ ਆ। ਕਿਉਂ? ਇਹ ਛੋਟੀਆਂ ਚੀਜ਼ਾਂ ਧਿਆਨ ਨਾਲ ਸੁਣੋ। ਅਸਲ ਗੱਲ ਇਹ ਹੈ ਕਿ ਹਿਪਨੋਥੈਰੇਪੀ ਪੂਰੇ ਵਰਲਡ ਦੇ ਵਿੱਚ ਚੱਲਦੀ ਹੈ।
ਇਸ ਤਕਨੀਕ ਨਾਲ ਆਪਰੇਸ਼ਨ ਹੋਏ ਆ ਅਮਰੀਕਾ ਵਰਗੀਆਂ ਕੰਟਰੀਆਂ 'ਚ ਪਹਿਲਾਂ, ਬਕਾਇਦਾ ਰਿਕਾਰਡ ਹੈ ਸਾਰਾ। ਸਾਡੀ ਕਮਿਊਨਿਟੀ ਨੂੰ ਇਹਦੇ ਬਾਰੇ ਪਤਾ ਨਹੀਂ। ਸਾਡੇ ਕੀ ਕਰਦੇ ਆ? ਸਾਡੇ ਉਹ ਇਹੀ ਤਕਨੀਕਾਂ ਨੂੰ ਬਦਲਵੇਂ ਵਿੰਗੇ ਟੇਢੇ ਢੰਗ ਨਾਲ ਵਰਤ ਕੇ ਆਪਣੇ ਪਿੱਛੇ ਲਾ ਲੈਂਦੇ ਆ ਤੇ ਲੋਕ ਲੱਗ ਜਾਂਦੇ ਆ। ਜਦੋਂ ਬੰਦਾ ਆਪਦਾ ਨਾਂ ਹੀ ਨਹੀਂ ਬੋਲ ਸਕਦਾ, ਬੰਦਾ ਕਹਿੰਦਾ, ਧੰਨ ਆ ਮਹਾਰਾਜ, ਤੁਸੀਂ ਹੀ ਹੋ ਸਾਰਾ ਕੁਝ। ਇਸ ਕਰਕੇ ਜਿਹੜਾ ਇਹ ਧਰਮ ਪਰਿਵਰਤਨ ਵਾਲਾ ਵੀ ਚੱਲ ਰਿਹਾ ਹੈ, ਸਾਰੇ ਭੈਣ ਭਾਈਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਆਪਾਂ ਕਿਸੇ ਵਹਿਮ ਭੁਲੇਖੇ 'ਚ ਨਾ ਪਾਓ। ਹੈ ਬੜੀ ਚੰਗੀ ਚੀਜ਼ ਹੈ ਹਿਪਨੋਥੈਰੇਪੀ, ਪੋਜ਼ਿਟਿਵ ਚੀਜ਼ ਹੈ। ਹੁਣ ਕਈ ਵੀਰ ਗੁਰਸਿੱਖ ਵੀ ਉਹ ਮੇਰੀ ਗੱਲ ਨਹੀਂ ਸਮਝ, ਫੋਨ ਕਰਨ, ਬਈ ਬਾਬੇ ਨਾਨਕ ਨੇ ਦੱਸਿਆ ਸੀਗਾ ਇਹ ਸਾਨੂੰ। ਬਾਬੇ ਨਾਨਕ ਨੇ ਤਾਂ ਬਹੁਤ ਉੱਚੀ ਗੱਲ ਦੱਸੀ ਹੋਈ ਹੈ। ਲਾ ਦੀ ਸਟੱਡੀ ਦੱਸੀ ਸੀ ਬਾਬੇ ਨਾਨਕ ਨੇ ਵੀ ਕਰਿਓ, ਐਮਬੀਬੀਐਸ ਦੱਸਿਆ ਸੀ ਵੀ ਕਰਿਓ। ਕੋਈ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਹੋਇਆ ਵੀ ਐਮ ਐਮਬੀਬੀਐਸ ਕਰਨੀ ਹੈ? ਜਿਵੇਂ ਲਾ ਦੀ ਸਟੱਡੀ ਹੈ, ਜਿਵੇਂ ਵੈਦਾਂ ਦੀ ਸਟੱਡੀ ਹੈ, ਡਾਕਟਰਾਂ ਦੀ ਸਟੱਡੀ ਹੈ, ਉਹ ਉਵੇਂ ਇੱਕ ਹਿਪਨੋਥੈਰੇਪੀ ਹੈ। ਤੁਸੀਂ ਗੱਲ ਨੂੰ ਦੂਜੇ ਪਾਸੇ ਘੁਮਾ ਰਹੇ ਹੋ। ਤੇ ਮੈਨੂੰ ਇਸ ਗੱਲ ਦਾ ਦੁੱਖ ਵੀ ਹੈ ਕਿ ਦੂਜੀਆਂ ਕੌਮਾਂ, ਹਿੰਦੂ ਵੀਰ, ਉਹ ਉਹ ਕਹਿੰਦੇ ਵੀ ਠੀਕ ਹੈ ਜੀ, ਵਧੀਆ ਹੈ। ਸਾਡੇ ਵਾਲੇ ਬੰਦੇ ਤਾਂ ਈਰਖਾ 'ਚ ਹੀ ਤੜਫੀ ਜਾਂਦੇ ਆ ਵੀ ਯਾਰ ਹਾਂ, ਇਹ ਯਾਰ ਕਿੱਥੋਂ ਇਹਨਾਂ ਨੇ ਕੀ ਕਰ ਲਿਆ ਇਹ ਇਹ ਤਾਂ ਮੈਂ ਕਈ ਸਾਲ ਮਿਹਨਤ ਕੀਤੀ ਹੈ ਤਾਂ ਹੋਇਆ। ਇਸ ਕਰਕੇ ਇਹ ਇਹ ਤਾਂ ਚਲੋ ਨਾਲ ਤੁਹਾਨੂੰ ਦੱਸਣ ਦਾ ਥੋੜਾ ਜਿਹਾ ਮਕਸਦ ਇਹ ਸੀ ਵੀ ਇਹ ਦੁਨਿਆਵੀ ਚੀਜ਼ ਹੈ। ਵੇਖੋ, ਜੇ ਤਾਂ ਹੁਣ ਮੈਂ ਬਣਾ ਲਾਂ ਡੇਰਾ ਦੂਜੇ ਲੋਟ, ਫਿਰ ਤਾਂ ਕਿਸੇ ਨੂੰ ਇਤਰਾਜ਼ ਵੀ ਕੋਈ ਨਹੀਂ। ਸੱਚੀ ਗੱਲ ਹੈ, ਇਤਰਾਜ਼ ਵੀ ਕੋਈ ਨਹੀਂ, ਬੱਲੇ ਬੱਲੇ ਹੋ ਜਾਣੀ ਹੈ ਦਿਨਾਂ 'ਚ। ਜਦੋਂ ਲੋਕਾਂ ਨੂੰ ਸੱਚੀ ਗੱਲ ਦੱਸੋ ਵੀ ਯਾਰ ਆਹ ਗੱਲ ਹੈ, ਐ ਐ ਇਹ, ਉਹ ਲੈ, ਇਹ ਉਹ ਫਿਰ ਹੋਰ ਪਾਸੇ ਘੁਮਾ ਰਹੇ ਗੱਲ। ਇਸ ਕਰਕੇ ਗੁਰੂ ਮਹਾਰਾਜ ਸਾਡੇ ਤੇ ਬਖਸ਼ਿਸ਼ ਕਰਨ। ਅਸੀਂ, ਮੈਂ ਬੇਨਤੀ ਕਰਾਂ, ਗੁਰੂ ਤੇਗ ਬਹਾਦਰ ਸਾਹਿਬ, ਗੁਰੂ ਗ੍ਰੰਥ ਸਾਹਿਬ ਤੇ ਭਰੋਸਾ ਰੱਖਣਾ ਹੈ। ਮਨੁੱਖੀ ਅਧਿਕਾਰਾਂ ਦੀ ਗੱਲ ਹੈ। ਜ਼ਰੂਰੀ ਨਹੀਂ ਕਿ ਅਸੀਂ ਸਹਿਮਤ ਹੋਈਏ ਸੌ ਪਰਸੈਂਟ ਇੱਕ ਦੂਜੇ ਨਾਲ, ਪਰ ਫਿਰ ਵੀ ਅਸੀਂ ਇੱਕ ਦੂਜੇ ਦਾ ਸਤਿਕਾਰ ਕਰਨਾ ਹੈ। ਉੱਥੇ ਤਾਂ ਵਿਚਾਰਾਂ ਦੀ ਅਸਹਿਮਤੀ ਨਾਲ ਸ਼ਹਾਦਤ ਦੇਤੀ, ਅਸੀਂ ਤਾਂ ਇੱਕ ਦੂਜੇ ਦੇ ਵਿਚਾਰਾਂ ਦਾ ਸਤਿਕਾਰ ਕਰਨਾ ਹੀ ਸਿੱਖਣਾ ਵੀ ਠੀਕ ਹੈ, ਤੇਰੇ ਵਿਚਾਰ ਨੇ, ਮੈਂ ਸਹਿਮਤ ਨਹੀਂ, ਕੋਈ ਗੱਲ ਨਹੀਂ, ਇਹੀ ਸਿੱਖਣਾ। ਤੇ ਸਿੱਖਾਂ ਨੇ ਦੇਖ ਲਓ, ਦੇਗਾਂ ਚੋਂ ਉਬਾਲੇ ਖਾਦੇ ਨੇ, ਖੋਪਰ ਲਹਾਏ ਨੇ, ਕਿੱਡਾ ਵੱਡਾ ਇਤਿਹਾਸ ਹੈ, ਪਰ ਗੁਰੂ ਤੋਂ ਮੂੰਹ ਨਹੀਂ ਮੋੜਿਆ। ਤੇ ਇਸ ਗੁਰੂ ਤੋਂ ਮੂੰਹ ਮੋੜ ਕੇ ਸਾਡਾ ਬਣਨਾ ਕੱਖ ਨਹੀਂ। ਲੋਕਾਂ ਨੂੰ ਮੈਂਟਲੀ ਪ੍ਰੋਬਲਮਸ ਜ਼ਿਆਦਾ ਆ ਰਹੀਆਂ ਨੇ, ਉਹਦਾ ਕਾਰਨ ਗੁਰੂ ਗ੍ਰੰਥ ਸਾਹਿਬ ਦਾ ਪ੍ਰੋਟੋਕਾਲ ਅਸੀਂ ਛੱਡ ਗਏ ਜਿਹੜਾ ਗੁਰੂਆਂ ਨੇ ਦਿੱਤਾ, ਅੰਮ੍ਰਿਤ ਵੇਲਾ, ਰਹਿਰਾਸ ਦਾ, ਸੋਹਿਲਾ ਸਾਹਿਬ ਦਾ। ਇੱਕ ਆ ਕਿਤਾਬ ਹੈ, ਹੁਣ ਮੈਂ ਇਹਦੇ ਵਿਸਥਾਰ 'ਚ ਨਹੀਂ ਜਾਂਦਾ। ਇਹ ਨਾ ਗੁਰਬਾਣੀ ਅਤੇ ਇਤਿਹਾਸ ਦੀ ਰੋਸ਼ਨੀ 'ਚ ਇਸ ਤਰੀਕੇ ਨਾਲ ਲਿਖੀ ਹੈ, ਜਿਹੜੀ anxiety, fear, phobia, trauma, stress, depression ਲੋਕਾਂ ਨੂੰ ਆ ਰਹੀ ਹੈ, ਕਿ ਉਹ ਆਪਣੇ ਆਪ ਹੀ ਉਹਨੂੰ ਹੈਂਡਲ ਕਰ ਲੈਣ।